ਕੱਲ੍ਹ ਅੱਗ ਲੱਗ ਗਈ ਸੀ। ਵੱਧ ਤੋਂ ਵੱਧ ਮੇਰੀ ਮਦਦ ਕਰਨੀ ਚਾਹੀਦੀ ਆ। ਭਰਾਵਾਂ ਨੂੰ ਬੇਨਤੀ ਆ ਹੱਥ ਜੋੜ ਕੇ, ਵੱਧ ਤੋਂ ਵੱਧ ਮਦਦ ਕਰੋ ਮੇਰੀ।
ਕੱਲ ਜਿਹੜਾ ਆਪਣੇ ਪਿੰਡ ਨੁਕਸਾਨ ਹੋਇਆ, ਅੱਗ ਲੱਗੀ ਕਣਕ ਨੂੰ, ਤੇ ਪਿੰਡ ਭਾਵੇ ਦੇ ਵਿੱਚ ਆਪਾਂ ਵੀਡੀਓ ਪਾਈ ਸੀ ਕੱਲ ਵੀ ਅੱਜ ਆਪਾਂ ਇੱਕ ਵੀਡੀਓ ਪਾਵਾਂ ਜਿਹਦੇ ਰਾਹੀਂ ਸਾਰੇ ਕਿਸਾਨਾਂ ਨੇ ਜਿਹੜੀ ਮਤਲਬ ਮਦਦ ਕਰਨੀ ਜਿੰਨੀ ਵੀ ਕਰ ਸਕਦੇ ਹੋ। ਤੇ ਬਾਰਾਂ ਕਿੱਲੇ ਸੀਗੇ ਜੀ ਇਹ ਕਿਸਾਨ ਨੇ ਜਿਨ੍ਹਾਂ ਦੇ ਮਤਲਬ ਕਿ ਨੁਕਸਾਨ ਹੋਇਆ ਕੱਲ।
ਬਾਰਾਂ ਕਿੱਲੇ। ਹਾਂਜੀ, ਬਾਰਾਂ ਕਿੱਲੇ।
ਬਾਰਾਂ ਕਿੱਲੇ ਖੜੀ ਕਣਕ ਨੂੰ ਅੱਗ ਲੱਗ ਗਈ ਸੀ।
ਹਾਂਜੀ।
ਤੇ ਮਤਲਬ ਕਿ ਦੱਸ ਦਿਓ ਆਪਣਾ ਨਾਮ ਕੀ ਹੈ ਜੀ?
ਹਰਪਾਲ ਸਿੰਘ ਮੇਰਾ ਨਾਂ ਜੀ, ਪਿੰਡ ਭਾਵਾ ਜੀ, ਸਨ ਆਫ ਸਵਰਨ ਸਿੰਘ ਹੈ ਜੀ।
ਹੂੰ ਤੇ ਆਪਾਂ ਇਹ ਮਤਲਬ ਕਿ ਇੱਕ ਨਾਲ ਚੈੱਕ ਬੁੱਕ ਆਪਣੇ ਕੋਲੇ ਖਾਤਾ ਇਹਦੇ ਵਿੱਚ ਇਹਦੇ ਵਿੱਚ ਪੇਮੈਂਟ ਕਰਨੀ ਤੁਸੀਂ। ਜਿਹੜੇ ਕਿਸੇ ਕਿਸਾਨ ਨੇ ਥੋੜੀ ਮੋਟੀ ਮਦਦ ਕਰਨੀ ਹੈ, ਜਿੰਨੀ ਵੀ ਤੁਸੀਂ ਕਰ ਸਕਦੇ ਹੋ ਉਨੀ ਕਰ ਦਿਓ। ਤੇ ਬਾਕੀ ਸਾਡੇ ਪਿੰਡ ਦੇ ਤੇ ਇਹਨਾਂ ਦੇ ਗਵਾਂਢੀ ਨੇ, ਇਹ ਇਹ ਮਤਲਬ ਕਿ ਇਹਨਾਂ ਦੇ ਬੇਟੇ ਨੇ। ਬਾਕੀ ਤੁਸੀਂ ਬੋਲ ਦਿਓ ਜੀ ਮਤਲਬ ਕਿ ਵੀ ਵੀ ਖਾਤਾ ਵਗੈਰਾ ਵੀ ਸਹੀ ਹੈ ਇਹ।
ਇਹਨਾਂ ਨੇ ਬਾਰਾਂ ਕਿੱਲੇ ਜ਼ਮੀਨ ਠੇਕੇ ਤੇ ਲਈ ਸੀ, ਜਿਹਦੇ ਵਿੱਚੋਂ ਬਾਰਾਂ ਦੇ ਬਾਰਾਂ ਕਿੱਲੇ ਨੂੰ ਅੱਗ ਲੱਗ ਕੇ ਸਾਰੀ ਖੜੀ ਕਣਕ ਸਵਾਹ ਹੋ ਗਈ। ਉਹਦੇ ਵਿੱਚ ਹੁਣ ਇਹਨਾਂ ਕੋਲ ਕੁਝ ਰਿਹਾ ਤਾਂ ਹੈ ਨਹੀਂ, ਜਿਹੜੀ ਠੇਕੇ ਤੇ ਜ਼ਮੀਨ ਸੀ ਉਹ ਮਤਲਬ ਖਤਮ ਹੋ ਗਈ। ਬਾਕੀ ਜੇ ਕਿਸੇ ਮੇਰੇ ਭਰਾ ਨੇ ਮਦਦ ਕਰਨੀ ਹੋਵੇ, ਇਹਨਾਂ ਦਾ ਅਕਾਊਂਟ ਨੰਬਰ ਹੈ, H D F C bank ਦਾ ਅਕਾਊਂਟ ਆ, ਤੇ ਇੱਕ ਜੀਪੇ ਨੰਬਰ ਵੀ ਅਸੀਂ ਨਾਲ ਦੇਵਾਂਗੇ। ਉੱਤੇ ਤੁਸੀਂ ਵੱਧ ਤੋਂ ਵੱਧ ਸਾਡੀ ਹੈਲਪ ਕਰਿਓ ਤੇ ਜਿਹਦੇ ਨਾਲ ਇਹਨਾਂ ਦਾ ਕਲੀਅਰ ਕਰ ਪਾਓ। ਜਿੰਨਾ ਹੋ ਸਕਿਆ ਵੀਡੀਓ ਨੂੰ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਤੁਸੀਂ ਮਦਦ ਕਰਿਓ ਤੇ ਇਹਨਾਂ ਦਾ ਜੋ ਵੀ ਹੈ ਕਲੀਅਰ ਕਰ ਹੋ ਪਵੇ। ਉਹ ਠੇਕੇ ਤੇ ਜ਼ਮੀਨ ਸੀ, ਦੁਬਾਰਾ ਦੇਖੋ ਠੇਕੇ ਤੇ ਲੈਣੀ ਬਹੁਤ ਮੁਸ਼ਕਲ ਆਈ ਜੀ ਇੰਨਾ ਨੁਕਸਾਨ ਹੋਣ ਦੇ ਬਾਵਜੂਦ। ਹਾਂਜੀ, ਬਾਕੀ ਤੁਸੀਂ ਦੇਖ ਸਕਦੇ ਹੋ ਸਾਡੇ ਆਲੇ ਦੁਆਲੇ ਜਿੰਨੀ ਵੀ ਇਹ ਜ਼ਮੀਨ ਆ, ਇਹ ਸਾਰੀ ਕਣਕ, ਖੜੀ ਕਣਕ ਨੂੰ ਅੱਗ ਲੱਗੀ ਹੋਈ ਆ।
ਬੋਲਦੀ ਨਾਲ ਨਾਲੇ ਬੋਲਦੀ ਚੱਲ, ਨਾਲੇ ਬੋਲਦੀ ਚੱਲ।
ਜਿਹੜਾ ਇਹਨਾਂ ਦਾ ਖਾਤਾ ਨੰਬਰ ਆ ਉਹ H D F C bank ਦਾ ਅਕਾਊਂਟ ਆ, ਜਿਹਦਾ ਨੰਬਰ ਆ ਪੰਜਾਹ ਸੌ ਪੈਂਤੀ ਅਠਵੰਜਾ ਚੌਂਤੀ ਛੇ ਸੌ ਅੱਸੀ, ਪੰਜਾਹ ਸੌ ਪੈਂਤੀ ਅਠਵੰਜਾ ਚੌਂਤੀ ਛੇ ਸੌ ਅੱਸੀ। ਇਹਨਾਂ ਦਾ I F C code ਹੈਗਾ H D F C triple zero one four five eight.
ਤੇ ਜਿਹੜਾ ਖਾਤਾ ਹੈ, ਇਹਦਾ ਮਤਲਬ ਕਿ ਇਹਨਾਂ ਦੇ ਨਾਮ ਤੇ ਹਰਪਾਲ ਸਿੰਘ ਦੇ, ਜਿਹੜਾ ਗੂਗਲ ਪੇ ਨੰਬਰ ਉਹ ਕਿਹਦੇ ਨਾਮ ਤੇ?
ਜਿਹੜਾ ਇਹਨਾਂ ਦਾ ਗੂਗਲ ਪੇ ਨੰਬਰ ਆ ਨਾ, ਉਹ ਲਖਵਿੰਦਰ ਸਿੰਘ ਦੇ ਨਾਮ ਤੇ ਆ। ਉਹ ਇਹਨਾਂ ਦਾ ਛੋਟਾ ਭਰਾ ਲਖਵਿੰਦਰ ਸਿੰਘ ਸਨੋ ਸਵਰਨ ਸਿੰਘ, ਉਹਨਾਂ ਦੇ ਨਾਮ ਤੇ ਆ।
ਆ ਉਹਨਾਂ
ਇਹਦਾ ਜਿਹੜਾ ਗੂਗਲ ਪੇ ਨੰਬਰ ਹੈ ਅਠੱਤਰ ਇੱਕ ਸੌ ਤਰਤਾਲੀ ਪਚਵੰਜਾ ਤਿੰਨ ਸੌ ਇਕਾਹਠ, ਅਠੱਤਰ ਇੱਕ ਸੌ ਤਰਤਾਲੀ ਪਚਵੰਜਾ ਤਿੰਨ ਸੌ ਇਕਾਹਠ।
ਲਖਵਿੰਦਰ।